ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, ਬਾਉਣਾ ਮਧਰਾ ਰੋਗ ਕੀ ਇਹ PR 131 ਨੂੰ ਆਉਂਦਾ ਹੈ, ਹੋਰ ਕਿਸੇ ਵਰਾਇਟੀ ਨੂੰ ਨਹੀਂ ਆਉਂਦਾ, ਇਹਦੇ ਬਾਰੇ ਆਪਾਂ ਅੱਜ ਗੱਲ ਕਰਦੇ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਵੀ ਦੱਬ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਵੀਰੋ, ਅਕਸਰ ਹੀ ਸੋਸ਼ਲ ਮੀਡੀਆ ਤੇ ਜਾਂ ਅਖਬਾਰਾਂ ਦੀ ਸੁਰਖੀਆਂ ਦੇ ਵਿੱਚ ਯੂਨੀਵਰਸਿਟੀ ਵੱਲੋਂ ਜਿਹੜਾ ਆਪਣਾ ਇਸ਼ਤਿਹਾਰ ਛਪਾਏ ਜਾਂਦੇ ਨੇ ਵੀ ਬੌਣੇ ਮਧਰੇ ਰੋਗ ਬੂਟੇ ਤੋਂ ਸੁਚੇਤ ਰਹੋ ਤੇ ਆਪਦੇ ਖੇਤ ਦਾ ਜਿਹੜਾ ਲਗਾਤਾਰ ਨਿਰੀਖਣ ਕਰਦੇ ਰਹੋ। ਸੋ ਕਿਸਾਨ ਵੀਰੋ, ਇਹਦਾ ਜਿਹੜੇ ਆਪਣਾ ਬੌਣਾ ਰੋਗ ਹੈ, ਇਹ ਆਪਾਂ ਨੂੰ ਪਤਾ ਕਿਵੇਂ ਚੱਲਦਾ ਹੈ? ਕਿਉਂਕਿ ਆਪਾਂ ਪਨੀਰੀ ਪੱਟ ਕੇ ਖੇਤ ਵਿੱਚ ਟਰਾਂਸਪਲਾਂਟ ਕਰਤੀ, ਉਦੋਂ ਬਾਅਦ ਵਿੱਚ ਇਹਦਾ ਆਪਾਂ ਨੂੰ ਬਿਲਕੁਲ ਕੋਈ ਪਤਾ ਨਹੀਂ ਲੱਗਦਾ। ਇਹਦਾ ਪਤਾ ਲੱਗਦਾ ਆਪਾਂ ਨੂੰ 45 ਕੁ ਦਿਨਾਂ ਤੇ ਜਾ ਕੇ, ਕਿਉਂਕਿ ਜਿਹੜੇ ਬੂਟੇ ਦੇ ਵਿੱਚ ਵਾਇਰਸ ਹੈ, ਉਹ ਆਪਦਾ ਜਿਹੜਾ ਫਟਾਰਾ, ਕਲੀਆਂ, ਉਹ ਵੀ ਉਹ ਦੂਜੇ ਬੂਟਿਆਂ ਦੇ ਬਰੋਬਰ ਹੀ ਹੁੰਦੀਆਂ ਨੇਗੀਆਂ। ਤੇ ਜਿਹੜੇ ਬੂਟੇ ਦੇ ਵਿੱਚ ਇਹ ਵਾਇਰਸ ਆ ਗਿਆ, ਜਦੋਂ ਆਪਣਾ ਝੋਨਾ ਦੀ ਲੈਂਥ ਦੀ ਲੰਬਾਈ ਵਧਣ ਲੱਗਦੀ ਹੈ, ਭਾਵ ਕਿ ਮੱਲਣ ਲੱਗਦਾ ਝੋਨਾ ਆਪਣਾ, ਤਾਂ ਉਦੋਂ ਇਹ ਜਿਹੜਾ ਬੂਟਾ ਹੈਗਾ ਆਪਣਾ, ਇਹ ਆਪਦੀ ਜਿਹੜੀ ਧਰਤੀ 'ਚੋਂ ਖੁਰਾਕ ਹੈ ਉਹ ਲੈਣੀ, ਉਹ ਵਾਇਰਸ ਜਿਹੜਾ ਬੰਦ ਕਰ ਦਿੰਦਾ ਤੇ ਉਹ ਬੂਟੇ ਨੂੰ ਜਦੋਂ ਖੁਰਾਕ ਨਹੀਂ ਮਿਲਦੀ ਤਾਂ ਉਹ ਉੱਥੇ ਹੀ ਖੜ੍ਹ ਜਾਂਦਾ ਤੇ ਉਹ ਮਧਰਾ ਬੌਣਾ ਰੋਗ ਦੇ ਲੱਛਣ ਜਿਹੜੇ ਆਪਣੇ ਖੇਤ 'ਚ ਦਿਖਾਈ ਦੇਣ ਲੱਗ ਜਾਂਦੇ ਨੇ ਤੇ ਦੂਜੇ ਬੂਟਿਆਂ ਦੀ ਜਿਹੜੀ ਲੰਬਾਈ ਹੈ ਉਹ ਵੱਧ ਜਾਂਦੀ ਹੈਗੀ। ਤਾਂ ਆਪਾਂ ਜਦੋਂ ਖੇਤ ਦੇ ਵਿੱਚ ਗੇੜਾ ਦਿੰਦੇ ਹਾਂ ਤਾਂ ਆਪਾਂ ਨੂੰ ਆਟੋਮੈਟਿਕ ਹੀ ਪਤਾ ਲੱਗ ਜਾਂਦਾ ਵੀ ਆਹ ਜਿਹੜਾ ਬੂਝਾ ਹੈ, ਇਹ ਮਧਰਾ ਬੌਣਾ ਰੋਗ ਸਾਡੇ ਖੇਤ ਦੇ ਵਿੱਚ ਜਿਹੜਾ ਆ ਗਿਆ ਤੇ ਲੱਛਣ ਦਿਖਾਈ ਦੇਣ ਲੱਗ ਪਏ। ਸੋ ਕਿਸਾਨ ਵੀਰੋ, ਇਹ ਜਿਹੜਾ ਮਧਰਾ ਬੌਣਾ ਰੋਗ ਹੈ, ਇਹ ਕਿਸੇ ਵੀ ਲੰਮੇ ਸਮਾਂ ਲੈਣ ਵਾਲੀ ਵਰਾਇਟੀ, ਜਿਵੇਂ PR 131 ਹੋ ਗਈ, ਕਿਉਂ ਵੀ 145 ਕੁ ਦਿਨ ਜਿਹੜੇ ਲੈ ਜਾਂਦੀ ਹੈਗੀ। ਤੇ ਜੇ ਦੇਖੀਏ ਪੀਲੀ ਪੂਸਾ, ਡੋਗਰ ਪੂਸਾ ਜਾਂ ਪੂਸਾ 44, ਜਿਉਂ ਹੀ ਆਪਾਂ ਗੇਤੀਆਂ ਪਨੀਰੀਆਂ ਬੀਜਦੇ ਹਾਂ ਆਪਾਂ ਖੇਤ ਦੇ ਵਿੱਚ ਮਈ ਦੇ ਵਿੱਚ, ਜਦੋਂ ਵੀ ਆਪਣਾ ਜਿਹੜਾ ਪਨੀਰੀ ਵਾਸਤੇ ਵਾਹਣ ਆਪਾਂ ਤਿਆਰ ਕਰਦੇ ਹਾਂ, ਤਾਂ ਇਹ ਬਿਮਾਰੀ ਆ ਜਿਹੜੀ ਸਿਆਲ ਦੇ ਵਿੱਚ ਕਣਕ ਦੀ ਬੂਟੀ ਹੁੰਦੀ ਹੈ, ਉਹਦੇ ਤੇ ਜਿਉਂਦੀ ਰਹਿੰਦੀ ਹੈ। ਜਿਉਂ ਹੀ ਤੇਲਾ ਉਹਦੇ ਵਿੱਚੋਂ ਰਸ ਚੂਸ ਕੇ, ਕਿਉਂਕਿ ਉਦੋਂ ਅਪ੍ਰੈਲ ਮਈ ਦੇ ਵਿੱਚ ਆਪਣੇ ਜਿਹੜੇ ਕੱਖ ਕੰਡਾ ਹੁੰਦਾ ਵੱਟਾਂ ਤੋਂ ਸਾਰਾ ਸੁੱਕ ਜਾਂਦਾ ਤੇ ਉਹ ਆਪਦੀ ਖੁਰਾਕ ਦੇ ਤੌਰ ਤੇ ਆਪਣੀ ਪਨੀਰੀ ਦੇ ਵਿੱਚ ਜਾ ਵੜਦਾ ਤੇ ਉਦੋਂ ਬਾਅਦ ਉਹਦੇ ਵਿੱਚ ਜਦੋਂ ਆਪਣੀ ਪਨੀਰੀ ਦਾ ਰਸ ਚੂਸਦਾ ਤਾਂ ਉਹ ਆਪਦਾ ਜਿਹੜਾ ਵਾਇਰਸ ਹੈ ਉਹਦੇ ਵਿੱਚ ਛੱਡ ਜਾਂਦਾ ਹੈ। ਕਿਸਾਨ ਵੀਰੋ, ਬਹੁਤ ਹੀ ਖਤਰਨਾਕ ਬਿਮਾਰੀ ਹੈ ਤੇ ਜਿੱਥੇ ਬਿਮਾਰੀ ਦਾ ਜ਼ਿਆਦਾ ਜਿਵੇਂ ਅਟੈਕ ਹੋ ਗਿਆ, ਉੱਥੇ ਖੇਤਾਂ ਦੇ ਖੇਤ ਆ ਜਿਹੜੇ ਇਹ ਆਪਦੇ ਤਬਾਹ ਕਰ ਦਿੰਦਾ। ਇਸ ਕਰਕੇ ਆਪਾਂ ਪੂਰਾ ਜਾਗਰੂਕ ਰਹਿਣਾ ਇਹ ਬਿਮਾਰੀ ਦੇ ਉੱਤੋਂ। ਤੇ ਇੱਕ ਗੱਲ ਕਿਸਾਨ ਵੀਰੋ, ਇਹਦੀ ਕੋਈ ਦਵਾਈ ਨਹੀਂ।
ਬਿਲਕੁਲ ਹੀ ਕੁਛ ਮਰਜ਼ੀ ਪਾਈ ਚੱਲਿਓ। ਇਹਦਾ ਇਲਾਜ ਇਹੀ ਹੈ ਵੀ ਜਦ ਵੀ ਤੁਹਾਨੂੰ ਬੂਟਾ ਜਿਹੜਾ ਖੇਤ ਦੇ ਵਿੱਚ ਨਜ਼ਰ ਆਵੇ ਤਾਂ ਉਹਨੂੰ ਪੱਟ ਕੇ ਤਾਂ ਆਪਦਾ ਧਰਤੀ 'ਚ ਦੱਬ ਦਿਓ। ਜਿਵੇਂ ਆਪਣੇ ਕੋਠਾ ਹੁੰਦਾ ਖੇਤ ਵਾਲਾ, ਉੱਥੇ ਜਗ੍ਹਾ ਪਈ ਹੁੰਦਾ, ਟੋਆ ਪੱਟ ਕੇ ਉਹਦੇ ਵਿੱਚ ਆਪਾਂ ਦੱਬ ਸਕਦੇ ਹਾਂ। ਕਈ ਕਿਸਾਨ ਵੀਰ ਇਹਨੂੰ ਲੱਤ ਜਿਹੀ ਮਾਰ ਕੇ ਦੱਬ ਦਿੰਦੇ ਨੇ, ਅੱਧਾ ਕੁ ਬਾਹਰ ਆ ਜਾਂਦਾ, ਅੱਧਾ ਕੁ ਦੱਬਿਆ ਜਾਂਦਾ। ਉਹ ਕਿਸਾਨ ਵੀਰੋ ਗਲਤ ਹੈ। ਇਸ ਕਰਕੇ ਵੀ ਉਹ ਜਿਹੜਾ ਵਾਇਰਸ ਤੇ ਉੱਤੇ ਤੇਲਾ ਆਊਗਾ ਹੁਣ ਆਪਣੇ ਝੋਨੇ ਦੇ ਵਿੱਚ, ਉਹਦੇ ਉਹ ਤੋੜ ਕੇ ਉਹ ਦੂਜੇ ਝੋਨੇ ਤੇ ਜਾਊਗਾ, ਤਾਂ ਉਹ ਜਿਹੜਾ ਆਪਦਾ ਵਾਇਰਸ ਹੈ ਦੂਜੇ ਝੋਨੇ ਛੱਡ ਕੇ ਤਾਂ ਉਹਦੇ ਤੇ ਇਹ ਬਿਮਾਰੀ ਵੱਧ ਸਕਦੀ ਹੈ। ਸੋ ਕਿਸਾਨ ਵੀਰੋ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਪੀਲੀ ਪੂਸਾ ਦਾ ਖੇਤ। ਉਹਦੇ ਵਿੱਚ ਆਪਾਂ ਨੂੰ ਲੱਛਣ ਆ ਜਿਹੜੇ ਇੱਕ ਦੋ ਚਾਰ ਬੂਟਿਆਂ ਦੇ ਦਿਖਾਈ ਦਿੰਦੇ ਨੇ। ਇੱਕ ਤਾਂ ਕਿਸਾਨ ਵੀਰੋ, ਇਹ ਬੂਟੇ ਦੀ ਇਹ ਨਿਸ਼ਾਨੀ ਹੈ ਵੀ ਇਹਦਾ ਜੜ ਦਾ ਵਿਕਾਸ ਨਹੀਂ ਹੁੰਦਾ। ਤੁਸੀਂ ਦੂਜੇ ਬੂਝੇ ਨੂੰ ਹੱਥ ਲਾ ਕੇ ਦੇਖਿਓ, ਤੁਹਾਡੇ ਤੋਂ ਪੱਟਿਆ ਨਹੀਂ ਜਾਣਾ। ਜਾਂ ਤੁਸੀਂ ਇਹਨੂੰ ਮਾੜਾ ਜਿਹਾ ਹੱਥ ਲਾਵੋਗੇ ਤਾਂ ਇਹ ਬੂਝਾ ਜਿਹੜਾ ਆਪਣੇ ਆਪ ਹੀ ਆ ਜਾਊਗਾ। ਜਿਹੜਾ ਆਹ ਬੂਝਾ ਹੈ ਕਿਸਾਨ ਵੀਰੋ, ਇਹ ਦੇਖ ਸਕਦੇ ਹੋ, ਇਹਦਾ ਜਿਹੜਾ ਵਿਕਾਸ ਹੈ ਛੋਟਾ ਰਹਿ ਗਿਆ ਤੇ ਦੂਜਿਆਂ ਦੀ ਜਿਹੜੀ ਲੈਂਥ ਹੈ ਉਹ ਲੰਮੀ ਹੈ। ਜਦ ਆਪਾਂ ਇਹਨੂੰ ਐ ਪੱਟਾਂਗੇ ਨਾ, ਇਹ ਮਾੜੇ ਜਿਹੇ ਨਾਲ ਹੀ ਹੈ ਜਿਹੜਾ ਤੁਸੀਂ ਵੇਖ ਸਕਦੇ ਹੋ, ਤੇ ਇਹ ਉੱਪਰ ਆ ਗਿਆ। ਹੁਣ ਦੇਖੋ ਕਿਸਾਨ ਵੀਰੋ, ਇਹਦਾ ਕੀ ਪਤਾ ਲੱਗਦਾ ਆਪਾਂ ਨੂੰ, ਇਹਦੀ ਨਿਸ਼ਾਨੀ ਕੀ ਹੈ? ਤੇ ਇੱਕ ਤਾਂ ਬਿਲਕੁਲ ਜਿਹੜੇ ਇਹਦੇ ਰੂਟਸ ਨੇ ਉਹ ਡਿਵੈਲਪਮੈਂਟ ਨਹੀਂ ਹੋ ਰਹੇ, ਤੇ ਰੂਟਸ ਨੇ ਜਿਹੜੇ ਇਹਦੇ ਕਾਲੇ ਹੋ ਗਏ, ਤੇ ਜਦੋਂ ਇਹ ਇਹਦੇ ਤਣੇ ਨੇ ਵਾਹਣ ਚੋਂ ਖੁਰਾਕ ਨਹੀਂ ਲੈਂਦੇ ਤਾਂ ਬੂਟਾ ਆਟੋਮੈਟਿਕ ਉੱਥੇ ਹੀ ਖੜ੍ਹ ਜਾਂਦਾ ਹੈਗਾ। ਤੁਸੀਂ ਵੇਖ ਸਕਦੇ ਹੋ ਮਧਰਾ ਬਾਉਣਾ ਰੋਗ ਦਾ ਬੂਟਾ ਜਿਹੜਾ ਇਹ ਲੱਛਣ। ਤੇ ਇੱਕ ਇਹ ਜਿਹੜੇ ਕਿਸਾਨ ਵੀਰੋ ਪੱਤੇ ਨੇ ਇਹਦੇ ਆ, ਤੁਸੀਂ ਵੇਖ ਸਕਦੇ ਹੋ, ਇਹ ਬਿਲਕੁਲ ਬਰੀਕ ਜੇ ਹੋ ਜਾਣਗੇ ਇਹ। ਜਾਣੀ ਦੂਜੇ ਜੇ ਆਪਾਂ ਝੋਨੇ ਦਾ ਪੱਤਾ ਦੇਖੀਏ ਤਾਂ ਆਪਾਂ ਨੂੰ ਪੂਰਾ ਇਹ ਚਿੱਟਾ ਜਿਹੜਾ ਪੂਰੀ ਨਜ਼ਰ ਆਊਗਾ ਚੌੜਾ ਇਹਦੇ ਵਿੱਚ। ਤੇ ਇੱਕ ਦੇਖ ਸਕਦੇ ਹੋ ਤੁਸੀਂ ਵੀ ਇਹ 'ਚ ਨਾ ਥੋੜ੍ਹੇ ਥੋੜ੍ਹੇ ਜਿਹੜੇ ਕਲੀਆਂ ਨੇ ਆਹ, ਉਹ ਵੀ ਇਹਦੇ ਵਿੱਚ ਜਿਹੜੀਆਂ ਸੁੱਕਣੀਆਂ ਸਟਾਰਟ ਹੋਈਆਂ ਹੋਈਆਂ ਨੇਗੀਆਂ, ਤੇ ਉੱਪਰੋਂ ਨੋਕਾਂ ਵੀ ਇਹਦੀਆਂ ਬਰੀਕ ਜਿਹੇ ਹੋ ਕੇ ਮੱਚਣ ਲੱਗ ਜਾਂਦੀਆਂ ਨੇਗੀਆਂ। ਇਹ ਇਹਦੇ ਲੱਛਣ ਨੇ। ਜਦ ਵੀ ਤੁਹਾਨੂੰ ਇਹ ਬੂਟੇ ਦਿਖਾਈ ਦੇਣ ਤਾਂ ਤੁਸੀਂ ਪੱਟ ਕੇ ਇਹਨੂੰ ਦੂਰ ਕਿਸੇ ਖਾਲੀ ਜਗ੍ਹਾ ਤੇ ਟੋਆ ਪੱਟ ਕੇ ਦੱਬ ਸਕਦੇ ਹੋਗੇ। ਤੇ ਸਾਵਧਾਨ ਰਹੋ, ਲਗਾਤਾਰ ਆਪਦੇ ਖੇਤ ਦਾ ਜਿਹੜਾ ਨਿਰੀਖਣ ਕਰਦੇ ਰਹੋ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ।